ਮਾਮਲਾ ਸਿਰਸੇ ਤੋਂ ਸਾਹਮਣੇ ਆ ਰਿਹਾ ਹੈ ਕਿ ਤੁਹਾਨੂੰ ਦੱਸਿਆ ਕਿ ਹੋ ਗਈ ਖੁਨੀ ਚੜਪ ਔਰਤ ਦੇ ਤੇਜ਼ ਦਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਪੂਰਾ ਪਰਿਵਾਰ ਕਰਤਾ ਜ਼ਖਮੀ ਪੁਲਿਸ ਦਾ ਬਿਆਨ ਆਇਆ ਕਿ 12 ਲੋਕਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤਹਿ ਦੋ ਦੀ ਹੋ ਗਈ ਹੈ ਗ੍ਰਿਫਤਾਰੀ 8 ਵਜੇ ਆਏ ਅਸੀਂ ਉਸ ਟਾਈਮ ਮਾਰ ਕੇ ਰਾੜਾ ਰੂੜਾ ਮਾਰ ਗਏ ਆ ਸਿੱਟੀ ਪਈ ਦੀ ਮੇਰੀ ਸੱਸ ਜੀ ਆ ਆਪਣਾ ਉਹ ਸਾਰੇ ਪਿੰਡ ਦੇ ਖੜੇ ਜੀ ਕਿਸੇ ਨੇ ਆ ਵੀ ਨਹੀਂ ਕਿਹਾ ਵੀ ਛਡਾ ਦੀਏ ਹਨੀ ਸਾਰੇ ਦੇਖ ਰਹੇ ਜੀ ਕਿੰਨੇ ਲੋਕ ਆਏ ਸੀ ਕੁੱਟੜ 10 12 ਲੋਕ ਜੀ ਉਹ ਪਿੰਡ ਦੇ ਹੀ ਐ ਨਾ ਨਾ ਬਾਹਦੇ ਵੀ ਪਿੰਡ ਦੇ ਆ ਅੱਧੇ ਬਾਹਰ ਦੇ ਆ ਜੀ ਜਿਨ੍ਹਾਂ ਨਾਲ ਲੜਾਈ ਹੈ ਉਹ ਨਜ਼ਦੀਕ ਪਿੰਡ ਦੇ ਹੋਏ ਆ ਅੱਜ ਹਾਂ ਜਿਨ੍ਹਾਂ ਨਾਲ ਲੜਾਈ ਹੈ ਲਵੇ ਘਰ ਆਈ ਥੋੜੀ ਦੂਰ ਆਈ ਘਰ ਦਾ ਕਾਰਨ ਕੀ ਹੈ ਲੜਾਈ ਦਾ ਕਾਰਨ ਕੀ ਹੈ ਕਾਰਨ ਬਸ ਉਹ ਜਿਹੜਾ ਮੁੰਡਾ ਇਹ ਨਾਲ ਜਕਾਰਾ ਨਹੀਂ ਉਹ ਘਰ ਦੇ ਮੋੜਿਆਂ ਆਣ ਕੇ ਸਲਫਾ ਸਲਫਾ ਪਿੰਦਾ ਇਹ ਹਨੀ ਆਪਣਾ ਆ ਕਹਿੰਦੇ ਨੇ ਵੀ ਪੂ ਸਾਡੇ ਘਰ ਦੇ ਮੂਹਰੇ ਨਾਲ ਬੈਠਿਆ ਕਰਾਂ ਨਹੀਂ ਸਰਪਾਲ ਬਾਬੇ ਇਹ ਨਾ ਕਰੇ ਕਰਾਂ ਨਹੀਂ ਦਰ ਦੋ ਚਗਾੜਾ ਮਾਰਦੇ ਬਾਹ ਲੜਾਈ ਪਈ ਮੜੀ ਜੇਗਾ ਇਹਨਾਂ ਬੋਲ ਬਲਾਈ ਹੋਈ ਅਗਲੇ ਦਿਨ ਉਹਨਾਂ ਨੇ ਆ ਹਮਲਾ ਕਰਤਾ ਇਹ ਆਣਗੇ ਇਸ ਮਾਮਲੇ 'ਚ ਕਿੰਨੇ ਲੋਕ ਜ਼ਖਮੀ ਹੋਏ ਹੈ ਜਾਕਮੀ ਚਾਰ ਜਣੇ ਆਈ ਹੁਣ ਚਾਰੋ ਐਡਮਿਟ ਹੈ ਹਾਂ ਨਹੀਂ ਹੁਣ ਤਾਂ ਛੁੱਟੀ ਹੋ ਗਈ ਇੱਕ ਜਿਹੜੇ ਜਿਆਦਾ ਸੱਟ ਲੱਗੀ ਉਹ ਐਡਮਿਟ ਹੈ ਮਾਤਾ ਜੀ ਹਾਂ ਮਾਤਾ ਜੀ ਕਿੰਨੇ ਮਹੀਨੇ ਹੋ ਗਏ ਇਨਾਂ ਨੂੰ ਇਹਨਾਂ ਨੂੰ ਨੀਣਾ ਹੋ ਚਲਿਆ ਜੀ ਮੇਨਾ ਹਾਂ ਮੇਨਾ ਹੋ ਜਾਈਦਾ ਕੋਈ ਕਾਰਵਾਈ ਕੁਛ ਨਹੀਂ ਕਰ ਰਹੇ ਪੁਲਸੋਂ ਆਈਏ ਅਸੀਂ ਦੋ ਤਿੰਨ ਵਾਰੀ ਜਾਇਆ ਥਾਣੇ ਚ ਕੋਈ ਨਹੀਂ ਸਾਡੀ ਮੰਗ ਹੋ ਰਹੀ ਅਸੀਂ ਅਸੀਂ ਨੂੰ ਕਹਿ ਰਹੇ ਵੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ ਕਾਰਵਾਈ ਪੁਲਸ ਦਾ ਕੀ ਕਹਿਣਾ ਹੈ ਕਾਰਵਾਈ ਪੁਲਸ ਪੁੱਛਿਆ ਤਾਂ ਨਹੀਂ ਪੁਲਸ ਜਦਾ ਇੱਥੇ ਢੇੜੇ ਮਾਰ ਕੇ ਆ ਜਾ ਨਾ ਕੁਛ ਕਰਦੀ ਨਾ ਵਾਸਤਾ ਇਹ ਪੁਲਸ ਆਹ ਚੱਕ ਲਾਂਗੇ ਅਸੀਂ ਚੱਕ ਲਾਂਗੇ ਬਸ ਆਹ ਗੱਲ ਕਹਿਦਾ ਇਹ ਪੁਲਸ ਅਸੀਂ ਇਨਸਾਫ ਚਾਹੀਦਾ ਜੀ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਬਸ ਹੁਣ ਵਾ ਮੰਗਾ ਸਾਡੀ ਦਾ ਜੀ ਬਾਹਰ ਤੱਕ ਤੋਂ ਬਸ ਇੱਕ ਦਿਨ ਪਹਿਲਾਂ ਹੋਈ ਆ ਜੀ ਜੋ ਆਖਾਂ ਹੀ ਬੋਲ ਬਲਾਈ ਕੋਈ ਕੁੱਟ ਨਹੀਂ ਕੋਈ ਮਾਰਨੀ ਦੂਸਰੇ ਦਿਨ 8 ਵਜੇ ਟਾਈਮ ਆ ਜੀ ਸਾਨੂੰ ਨੇ ਪਤਾ ਬਸ ਘਰੇ ਆ ਕੇ ਸਿੱਟ ਲਈ ਅਸੀਂ ਲੋ ਕਿੰਨੇ ਸਿੱਟੇ ਲੋ ਕਿੰਨੇ ਲੋ ਸੀ ਜਿਹੜੇ ਕੁੱਤੇ ਨੂੰ ਮਾਰਨਾ ਇਸ ਤੋਂ ਬਹੁਤ 10 12 ਲੋਕ ਤੇ ਜੀ ਬਾਕੀ ਉਸ ਦੇ ਭਾਂ ਜੇ ਬਣੋਈਆ 3-4 ਜਣੇ ਆਉ ਤੇ ਮਤਲ ਹੈ 4 ਜਣੇ ਵਾ ਹਮ ਦਾ ਕਰੇ 4 ਜਣੇ ਘਰੇ ਦੇ 4 ਜਣੇ ਵਾ ਹਮ ਰੋਏ ਜੀ ਕਿੰਨੇ ਚਾਰ ਚਾਰ ਜਣੇ ਕੋਹਣ ਹੀ ਆ ਜੀ ਤਿੰਨ ਭਾਂਜੇ ਮਤਲਬ ਕੇ ਬਾਕੀ ਧੀ ਜੀ ਇਸ ਤੇ ਹਮਲਾ ਕਰ ਰਹਾ ਕੋਡਾ ਫੈਮਿਲੀ ਮੈਂਬਰ ਕਿਹੜਾ ਚੱਕੀ ਫੈਮਿਲੀ ਮੈਂਬਰ ਪਹਿਲਾਂ ਪੜਾਈ ਬਕਰ ਹੈ ਜੀ ਹਮਰਾ ਘਰ ਤੇ ਪੌੜੀ ਤੇ ਤਾਰੀ ਆਓ ਔੜੀ ਤਾਰ ਕੇ ਉਸ ਦੀ ਹੱਥ ਤੋੜੀ ਜਾਂ ਕੁੱਟ ਮਾਰ ਕਰੀ ਜਾਂ ਬਾਣੀ ਕੱਢੀ ਉਸ ਦੀ ਲਾਲੋ ਜਣਾਨੀ ਦੋ ਜੀ ਹੈ ਬਾਕੀ ਮੈਂ ਬੱਗੇ ਰੋਲਾ ਸੁਣ ਕੇ ਫਿਰ ਮੈਂ ਢਾ ਲਿਆ ਮੇਰੇ ਸਿਰ ਤਿੰਨੇ ਸੱਤਾ ਮਜੂਰ ਨੇ ਸਿਰ ਤੇ ਦੇਖੋ ਜੀ ਚਾਂਕੇ ਲੱਗੇ ਆ ਹੈ ਕੋਈ ਐਫਆਰ ਬਰਤਾਲ ਦਿੱਤੀ ਤੁਸੀਂ ਬਾਤ ਕਰਾ ਲਈ ਸੀ ਉਰੇ ਐਤਿ ਬਿਆਨ ਲੈਣ ਕੋਈ ਕਨਾਈ ਨਹੀਂ ਹੋ ਰਹੀ ਸਾਡੇ ਕੱਡੇ ਕੱਦਾ ਵਾਕਿਆ ਕੱਦਾ ਹੈ ਕੈਂ ਤਰੀ ਕਬਲਾ ਨੂੰ ਇਹ 8 ਵਜੇ ਦਾ ਟਾਈਮ ਆ ਜੀ ਕਿੰਨੇ ਟਾਈਮ ਪਰਾਲੀ ਗਈ ਕਿਸ ਦਿਨ ਹੋ ਗਿਆ 9:30 ਹੋ ਗਈ ਪੁਰਾ ਤੇ ਪੁੱਛਾਈ ਸੀ ਤੇ ਬਿਆਨ ਦੇ ਬਿਆਨ ਲੈਣਾਈ ਦੀ ਬਿਆਨ ਸਾਰੇ ਕਟਾਈ ਹੈ ਹਾਂ ਜੀ ਜਮਾਲਾਰ ਕਟਾਈ ਆਉ ਤਾਂ ਕੱਟ ਗਈ ਹਾਂ ਜੀ ਛਾੜਾ ਦੀ ਕਟਾਈ ਚਾਰੇ ਹੀ ਕਟਾਈ ਹੈ ਜੀ ਇਨਸਾਫ ਵੀ ਨਹੀਂ ਮਿਲਿਆ ਕੋਈ ਇਨਸਾਫ ਨਹੀਂ ਮਿਲਿਆ ਜਿਹੜੇ ਥਾਣੇ ਦਾ ਮਾਮਲਾ ਹੈ ਸਨੌਰ ਜੀ ਸਨੌਰ ਸਨੌਰ ਥਾਣੇ ਦਾ ਮਾਮਲਾ ਜੀ ਪਿੰਡ ਕੜਾ ਹੈ ਤੁਹਾਡਾ ਪਿੰਡ ਬੱਲਾ ਜੀ ਬੱਲਾ ਕੋਈ ਸੁਧਵਾਈ ਨਹੀਂ ਹੋਈ ਕੋਈ ਸੁਣਾਈ ਨਹੀਂ ਹੋ ਰਹੀ ਪੰਚ ਨਾਲ ਗੱਲ ਕੀਤੀ ਆ ਪੰਚ ਨਾਲ ਗੱਲ ਕੀਤੀ ਪੰਚ ਨੇ ਦਵਾ ਦਿਆ ਜੁਰਾ ਤੇ ਪੰਚ ਆਵਾ ਕੈਂਸਲਾ ਕਰ ਲੋ ਨਿਉ ਕਰ ਲੋ ਜਿੰਨੀ ਅਸੀਂ ਫੈਸਲਾ ਕਿਵੇਂ ਕਰ ਲਈਏ ਪੀਣਾ ਕੋਈ ਪ੍ਰੈਸ਼ਰ ਪਾ ਰਹੇ ਪ੍ਰੈਸ਼ਰ ਪੂਰਾ ਪਾ ਰਹੇ ਜੀ ਇਹਨਾਂ ਮੇਰੇ ਜਿਹੜੇ ਬੰਦੇ ਕੁੱਟ ਮਾਰ ਕੇ ਤੇ ਉਹ ਕਿਹੜੀ ਪਾਰਟੀ ਤੋਂ ਬਿਲਾਉਂ ਕਰਦੇ ਆ ਉਹ ਉਹਨਾਂ ਦੀ ਪਾਰਟੀ ਨਾਲ ਆ ਜੀ ਆਵਾ ਦੀ ਪਾਰਟੀ ਨਾਲ ਹਾਂ ਜੀ ਹਾਂ ਉਹ ਕਿਉਂ ਕਿਦਾਂ ਦੀ ਕਾਰਵਾਈ ਦੇ ਮਾਨੂੰ ਕਰਦੇ ਸੰਤ ਨਿصاف ਨਹੀਂ ਨਾ ਜੀ ਪੂਰਾ ਇਹਨਾਂ ਮੈਂ ਨਹੀਂ ਨਾ ਹੋ ਗਿਆ ਜੀ ਨਾ ਸਰ ਮੈਂ ਇਸ ਨੂੰ ਪਹਿਲਾ ਹਫਤਾ ਤੱਕ ਪਹਿਲਾ ਐਸਐਚਓ ਸਾਹਿਬ ਸਨੌ ਥਾਣਾ ਗਿਆ ਸੀਗਾ ਉੱਥੇ ਬੇਨਤੀ ਵੀ ਕਰੀ ਆ ਕਿ ਘਰ ਵੜ ਕੇ ਹਮਲਾ ਹੋਇਆ ਫੌਜਦਾਰੀ ਦਾ ਪਰਚਾ ਦਰਜ ਹੋਣਾ ਚਾਹੀਦਾ ਪਰ ਅਵਸ਼ ਨਹੀਂ ਹੁੰਦਾ ਹੈ ਪ੍ਰਸ਼ਾਸਨ ਕੋਲੇ ਤਾਂ ਬਸ ਇਸਲਾਹਾ ਹੁੰਦੀਆਂ ਨੇ ਜਾਂ ਭਰੋਸਾ ਹੁੰਦਾ ਭਰੋਸੇ ਤੇ ਦੇਖਦੇ ਦੇਖਦੇ ਦੇਖ ਲਓ ਵੀ 5 ਤਰੀਕ ਦੀ ਲੜਾਈ ਆ 6 ਨੂੰ ਐਡਮਿਟ ਹੋਇਆ ਪਰਿਵਾਰ ਤੇ ਬੀਬੀ ਜਸਵੀਰ ਕੌਰ ਦੇ ਹੁਣ ਅਸੀਂ ਪਤਾ ਵੀ ਲਿਆ ਕਿ ਪਰਿਵਾਰ ਦਾ ਕਿਉਂਕਿ ਲਗਾਤਾਰ ਅਸੀਂ ਮੇਰੇ ਨਾਲ ਫਰੰਟ ਦੇ ਰਨੇਗਾ ਫਰੰਟ ਦੇ ਪੰਜਾਬ ਦੇ ਪ੍ਰਧਾਨ ਜੈਪ ਸਿੰਘ ਜੀ ਬਠੋਈ ਸਾਹਿਬ ਖੜੇ ਨੇ ਅਸੀਂ ਸਾਰੇ ਜਿਹੜਾ ਲਗਾਤਾਰ ਬਠੋਈ ਵਾਲੇ ਮਸਲੇ 'ਚ ਬੀਜੀ ਸੀਗੇ ਐਸਐਚਓ ਨੂੰ ਵੀ ਬੇਨਤੀ ਕਰ ਲਈ ਪਰ ਹੁਣ ਬੇਨਤੀਆਂ ਬਹੁਤ ਕਰ ਲਈਆਂ ਪਰ ਮੈਂ ਸਟਿੱਕਲੀ ਪ੍ਰਸ਼ਾਸਨ ਨੂੰ ਪਟਿਆਲਾ ਨੂੰ ਕਹਿਣ ਲੱਗੇ ਆ ਕਿ ਜਿਆਦਾ ਜਲਦੀ ਤੋਂ ਜਲਦੀ ਜਿਹੜੀ ਕਾਰਵਾਈ ਬਣਦੇ ਤਸਵੀਰ ਕੋਰ ਦੇ ਜੋ ਬਿਆਨ ਨੇ ਅੰਦਰ ਵੜ ਕੇ ਕੁੱਟਮਾਰ ਹੋਈ ਐ ਇੱਕ ਲੇਡੀਜ਼ ਨਾਲ ਇੱਕ ਬਜ਼ੁਰਗ ਔਰਤ ਨੂੰ ਸਰਿਆਂ ਗੁੰਡਾਗਰਦੀ ਕਰੀਆ ਬਾਹਰੋਂ ਬੰਦੇ ਬੁਲਾ ਕੇ ਘਰ ਦੇ ਵਿੱਚ ਤੋੜਪੰਨ ਕਰੀਆ ਔਰ ਫੌਜਦਾਰੀ ਦਾ ਪਰਚਾ ਬਣਦਾ ਆਈਓ ਆ ਜਿਹੜਾ ਉਹਦੇ ਕੁਝ ਗੱਲਾਂ ਬਾਤਾਂ ਹੋ ਰਹੀ ਨੇ ਹਵਾ 'ਚ ਗੱਲਾਂ ਨੇ ਚਕਾ ਦਿਓ ਜੀ ਫੜਾ ਦਿਓ ਪਰਸ ਕੀ ਕਰਦੀ ਐ ਪਟਿਆਲੇ ਦੀ ਇਹ ਕੱਲਾ ਇੱਕ ਬੱਲਾਪਿੰਡ ਦਾ ਮਸਲਾ ਨਹੀਂ ਐਦਾਂ ਹੀ ਪਹਿਲਾਂ ਭਾਰਸੋ ਹੋਕੇਟਾ ਜਿੰਦਲਪੁਰ ਪਰ ਮੈਂ ਮੰਨ ਜੂਗਾ ਐਸਐਸਪੀ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਜਿਹੜੀ ਗਰੀਬ ਲੋਕਾਂ ਨਾਲ ਧੱਕੇਸ਼ਾਹੀਆਂ ਗੁੰਡਾਗਰਦੀ ਵੱਧਦੀ ਜਾ ਰਹੀ ਹੈ ਪਟਿਆਲੇ ਦੇ ਵਿੱਚ ਖਾਸ ਕਰਕੇ ਇਹਦੇ ਤੇ ਨੱਥ ਪਾਈ ਜਾਵੇ ਬਾਹਰੋਂ ਆ ਕੇ ਚਾਰ ਮੁੰਡੇ ਆਉਂਦੇ ਨੇ 5-10 ਇਕੱਠੇ ਕਰਦੇ ਨੇ ਕਰਕੇ ਘਰਾਂ ਦੇ ਵਿੱਚ ਹਮਲਾ ਕਰ ਦਿੰਦੇ ਨੇ ਔਰ ਉਹ ਪਰਿਵਾਰ ਦਾ ਇਹ ਮੁੰਡੇ ਦੇ ਵੀ ਸੱਟ ਮਾਰੀ ਹੈ ਇੱਕ ਮੁੰਡਾ ਹੋਰ ਆ ਉਹਦੇ ਸੱਟ ਮਾਰੀ ਹੈ ਕੁੱਟ ਕੇ ਪਰਿਵਾਰ ਐਡਮਿਟ ਕੀਤਾ ਪੂਰਾ ਮਹੀਨਾ ਹੋ ਗਿਆ ਅੱਜ ਕੋਈ ਸੁਣਵਾਈ ਨਹੀਂ ਕੋਈ ਟ੍ਰੀਟਮੈਂਟ ਤੇ ਕੋਈ ਪੰਚਾਇਤ ਨੇ ਨਹੀਂ ਆ ਕੇ ਪੁੱਛਿਆ ਇਹਨਾਂ ਨੂੰ ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਵੀ ਜੇਕਰ 5 ਦਿਨਾਂ ਦੇ ਵਿੱਚ ਵਿੱਚ ਕਾਰਵਾਈ ਹੋ ਗਈ ਠੀਕ ਹੈ ਨਹੀਂ ਅਸੀਂ ਜਿਹੜਾ ਸਨੌਰ ਥਾਣਾ ਹੈ ਉਹਦੇ ਦਰਦੇ ਮੂਹਰੇ ਬੰਦ ਕਰਕੇ ਧਰਨਾ ਲਗਾਵਾਂਗੇ ਔਰ ਆਪਣੀ ਪਵਨ ਵਾਲਮੀ ਕੀ ਤੀਰਥ ਅੰਮ੍ਰਿਤਸਰ ਵੱਲੋਂ ਬੈਠਾਂਗੇ ਅਸੀਂ ਨਾਲ ਪਰਿਵਾਰ ਦੀ ਸਰਕਾਰਾਂ ਨੂੰ ਕਿੱਦਾਂ ਦੇਖਦੇ ਡਾਕਟਰ ਤੋਂ ਹੋਕੇ ਕਹਿੰਦੇ ਆ ਕਿ ਬੇਟੀ ਬਚਾਓ ਬੇਟੀ ਪੜਾਓ ਇੱਕ ਤਰ੍ਹਾਂ ਦੇ ਕਹਿੰਦੇ ਬਜ਼ੁਰਗਾਂ ਦਾ